ਹਾਲੇ ਕੁਝ ਦਿਨ ਪਹਿਲਾਂ ਤੁਹਾਡੇ ਨਾਲ ਇੱਕ ਖਬਰ ਸਾਂਝੀ ਕੀਤੀ ਸੀ, ਉਸ ਖਬਰ ਦੀ ਸਿਆਹੀ ਵੀ ਨਹੀਂ ਸੁੱਕੀ ਕਿ ਇੱਕ ਦਲਿਤ ਨੌਜਵਾਨ ਜਿਸ ਨੂੰ ਮੋਟਰਸਾਈਕਲ ਚਲਾਉਣਾ ਮਹਿੰਗਾ ਪਿਆ, ਉਸ ਦੀ ਕੁੱਟਮਾਰ ਕੀਤੀ ਗਈ, ਇਸ ਦੇ ਉੱਤੇ ਹੱਥ ਉਹਦੇ ਭੰਨ ਤੋੜ ਦਿੱਤੇ ਗਏ ਸੀ, ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਸੀ। ਹੁਣ ਉਸੇ ਤਰ੍ਹਾਂ ਦੀ ਇੱਕ ਖਬਰ ਹੋਰ ਮਿਲ ਰਹੀ ਹੈ ਕਿ ਝਝੂਨ ਵਿੱਚ ਇੱਕ ਦਲਿਤ ਵਿਅਕਤੀ ਨੂੰ ਜਿਹੜੇ ਦਾ ਵਿਆਹ ਸੀ, ਉਹ ਬਰਾਤ ਕਿਹਾ ਕਿ ਤੂੰ ਘੋੜੀ ਤੇ ਨਹੀਂ ਲਿਜਾ ਸਕਦਾ, ਘੋੜੀ ਤੇ ਚੜ੍ਹ ਨਹੀਂ ਸਕਦਾ। ਉਸ ਦਲਿਤ ਲਾੜੇ ਨੂੰ ਬਰਾਤ ਲਿਜਾਣ ਵਾਸਤੇ ਚਾਰ ਥਾਣਿਆਂ ਦੀ ਪੁਲਿਸ ਦੇ ਪਹਿਰੇ ਦੇ ਵਿੱਚ ਬਰਾਤ ਲਿਜਾਣੀ ਪਈ। ਬਰਾਤ ਦੌਰਾਨ ਲਾੜਾ ਅਤੇ ਉਸ ਦੇ ਪਰਿਵਾਰ ਦੀ ਸੁਰੱਖਿਆ ਦੇ ਵਾਸਤੇ ਸੱਠ ਪੁਲਿਸ ਮੁਲਾਜ਼ਮ ਤਾਇਨਾਤ ਕਰਨੇ ਪਏ। ਇਹ ਮਾਮਲਾ ਮੇਧਾ ਥਾਣਾ ਇਲਾਕੇ ਦੇ ਟਿਓਦਾ ਪੰਚਾਇਤ ਦੇ ਗੋਬਿੰਦਾਸਪੁਰਾ ਦਾ ਦੱਸਿਆ ਜਾ ਰਿਹਾ ਹੈ। ਦਰਅਸਲ ਪੁਲਿਸ ਨੂੰ ਦਲਿਤ ਲਾੜੇ ਨੂੰ ਘੋੜੀ ਤੇ ਬਿਠਾਉਣ ਵਾਸਤੇ, ਘੋੜੀ ਤੇ ਚੜਾਉਣ ਵਾਸਤੇ ਕਿ ਉਸ ਨੂੰ ਰੋਕਿਆ ਜਾ ਰਿਹਾ ਹੈ, ਇੰਨੀ ਫੋਰਸ ਤਾਇਨਾਤ ਕਰਨੀ ਪਈ। ਥਾਣਾ ਮੁਖੀ ਭਜਨ ਰਾਮ ਨੇ ਦੱਸਿਆ ਕਿ ਪੰਦਰਾਂ ਫਰਵਰੀ ਨੂੰ ਗੋਬਿੰਦਾਸਪੁਰਾ ਦੇ ਰਾਕੇਸ਼ ਕੁਮਾਰ ਪੁੱਤਰ ਮਦਨ ਲਾਲ ਦਾ ਵਿਆਹ ਸੀ। ਰਾਕੇਸ਼ ਦਾ ਵਿਆਹ ਪਹਿਲਾਂ ਦਰਅਸਲ ਨੌਂ ਫਰਵਰੀ ਨੂੰ ਨਿਰਧਾਰਤ ਕੀਤਾ ਹੋਇਆ ਸੀ, ਪਰ ਇਸੇ ਦੌਰਾਨ ਕੁਝ ਨੌਜਵਾਨਾਂ ਨੇ ਪਰਿਵਾਰਕ ਮੈਂਬਰਾਂ ਨੂੰ ਧਮਕੀ ਦਿੱਤੀ ਕਿ ਉਹ ਵਿਆਹ ਵਾਲੇ ਦਿਨ ਰਾਕੇਸ਼ ਨੂੰ ਬਰਾਤ ਘੋੜੀ ਤੇ ਨਹੀਂ ਲਿਜਾ ਸਕਦੇ, ਕਿਉਂਕਿ ਦਲਿਤ ਲੋਕ ਘੋੜੀ ਤੇ ਨਹੀਂ ਬੈਠ ਸਕਦੇ। ਤੇ ਫਿਰ ਇਹਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ। ਪੁਲਿਸ ਨੇ ਪਿੰਡ ਪਹੁੰਚ ਕੇ ਪੰਦਰਾਂ ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਤੋਂ ਬਾਅਦ ਲੜਾਈ ਦੇ ਡਰੋਂ ਪਰਿਵਾਰਕ ਮੈਂਬਰਾਂ ਨੇ ਝਝੂਨ ਦੇ ਐਸਪੀ ਕੋਲ ਪਹੁੰਚ ਕੇ ਬਰਾਤ ਦੀ ਸੁਰੱਖਿਆ ਦੀ ਮੰਗ ਕੀਤੀ। ਫਿਰ ਸ਼ਨੀਚਰਵਾਰ ਨੂੰ ਐਸਪੀ ਨੇ ਪਿੰਡ ਮਹਿਦਾ, ਖੇਤੜੀ ਅਤੇ ਨਾਲ ਜਿਹੜੇ ਕੁਝ ਹੋਰ ਲੱਗਦੇ ਥਾਣੇ ਸੀ, ਉਹਨਾਂ ਦੇ ਵਿੱਚੋਂ ਸੱਠ ਸਿਪਾਹੀ ਇੱਥੇ ਤਾਇਨਾਤ ਕੀਤੇ। ਇਹਦੇ ਤੋਂ ਬਾਅਦ ਸਖਤ ਸੁਰੱਖਿਆ ਪਹਿਰੇ ਦੇ ਹੇਠ ਬਰਾਤ ਇੱਥੋਂ ਭੇਜੀ ਗਈ। ਲਾੜਾ ਘੋੜੀ ਤੇ ਸਵਾਰ ਹੋ ਕੇ ਬਰਾਤ ਲੈ ਕੇ ਨਿਕਲਿਆ। ਇਹਦੇ ਤੋਂ ਬਾਅਦ ਬਰਾਤ ਹਰਿਆਣਾ ਦੇ ਨਾਰਨੌਲ ਦੇ ਸ਼ੋਭਾਪੁਰ ਵਾਸਤੇ ਰਵਾਨਾ ਹੋਈ। ਭਜਨ ਰਾਮ ਨੇ ਦੱਸਿਆ ਕਿ ਸਾਰਾ ਪ੍ਰੋਗਰਾਮ ਸ਼ਾਂਤੀਪੂਰਵਕ ਤਰੀਕੇ ਨਾਲ ਸੰਪੰਨ ਹੋ ਗਿਆ ਹੈ, ਕੋਈ ਵੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ। ਪੁਲਿਸ ਨੇ ਦੱਸਿਆ ਕਿ ਲਾੜੇ ਰਾਕੇਸ਼ ਸਮੇਤ ਪਰਿਵਾਰ ਵਿੱਚ ਉਹ ਪੰਜ ਭਰਾ ਨੇ। ਲਾੜਾ ਰਾਕੇਸ਼ ਗੁਰੂਗ੍ਰਾਮ ਦੇ ਵਿੱਚ ਇੱਕ ਪ੍ਰਾਈਵੇਟ ਕੰਪਨੀ ਵਿੱਚ ਕੰਮ ਕਰਦਾ ਹੈ ਤੇ ਉਸ ਦਾ ਪਿਤਾ ਮਦਨ ਲਾਲ ਮਜ਼ਦੂਰੀ ਕਰਦਾ ਹੈ। ਦੱਸਣਾ ਬਣਦਾ ਕਿ ਝਝੂਨ ਦੇ ਮਹਿਦਾ ਥਾਣੇ ਇਲਾਕੇ ਵਿੱਚ ਬਰਾਤ ਨਿਕਲਣ ਤੋਂ ਪਹਿਲਾਂ ਲਾੜੇ ਨੂੰ ਘੋੜੀ ਤੇ ਬਿਠਾ ਕੇ ਪਿੰਡ ਵਿੱਚੋਂ ਕੱਢਿਆ ਗਿਆ। ਤਿੰਨ ਦਿਨ ਪਹਿਲਾਂ ਪਿੰਡ ਦੇ ਉੱਚ ਜਾਤੀ ਦੇ ਕੁਝ ਨੌਜਵਾਨਾਂ ਨੇ ਇਸ ਮੁੰਡੇ ਨੂੰ ਆਖਿਆ ਕਿ ਤੂੰ ਘੋੜੀ ਤੇ ਆਪਣੀ ਬਰਾਤ ਨਹੀਂ ਲਿਜਾ ਸਕਦਾ, ਭਾਵ ਘੋੜੀ ਤੇ ਨਹੀਂ ਚੜ੍ਹ ਸਕਦਾ। ਇਹਦੇ ਤੋਂ ਬਾਅਦ ਧਮਕੀ ਮਿਲੀ ਅਤੇ ਧਮਕੀ ਦੀ ਸ਼ਿਕਾਇਤ ਫਿਰ ਪੁਲਿਸ ਨੂੰ ਦਿੱਤੀ ਗਈ ਅਤੇ ਫਿਰ ਦੋ ਦਿਨ ਪਿੰਡ ਵਿੱਚ ਪੁਲਿਸ ਸੁਲ੍ਹਾ ਕਰਵਾਉਣ ਵਾਸਤੇ ਆਉਂਦੀ ਰਹੀ। ਫਿਰ ਲੋਕਾਂ ਨੇ ਉੱਥੇ ਵੀ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਉਸ ਸਮੇਂ ਪੁਲਿਸ ਨੇ ਕੁਝ ਲੋਕਾਂ ਨੂੰ ਹਿਰਾਸਤ ਵਿੱਚ ਲਿਆ, ਪਰ ਫਿਰ ਵੀ ਵਿਰੋਧ ਦੀ ਸੰਭਾਵਤ ਜਿਹੜੀ ਜਾਣਕਾਰੀ ਸੀ, ਉਹਦੇ ਤੋਂ ਬਾਅਦ ਪੁਲਿਸ ਲਾਈਨ ਤੋਂ, ਮਹਿਦਾ ਤੋਂ, ਖੇਤੜੀ ਤੋਂ, ਖੇਤੜੀ ਨਗਰ ਤੋਂ, ਬਾਬਾਈ ਥਾਣਿਆਂ ਤੋਂ ਕੁਝ ਪੁਲਿਸ ਮੁਲਾਜ਼ਮ ਆਏ, ਉਹਨਾਂ ਨੂੰ ਤਾਇਨਾਤ ਕੀਤਾ ਗਿਆ ਅਤੇ ਇਸ ਤਾਇਨਾਤੀ ਦੇ ਹੇਠ ਇਸ ਬਰਾਤ ਨੂੰ ਰਵਾਨਾ ਕੀਤਾ ਗਿਆ।